ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੀ ਆਪਾਂ ਗੱਲ ਕਰਨ ਜਾ ਰਹੇ ਹਾਂ, ਜਿਹੜਾ ਸਮਾਂ ਹੁਣ ਚੱਲ ਰਿਹਾ ਹੈ, ਬਹੁਤ ਮਾੜਾ ਸਮਾਂ, ਬਿਮਾਰੀਆਂ ਦਾ ਦੌਰ ਬਹੁਤ ਹੈ, ਪਤਾ ਹੀ ਨਹੀਂ ਲੱਗਦਾ ਵੀ ਕਿੰਨੀਆਂ ਕੁ ਬਿਮਾਰੀਆਂ ਨੇ ਜੀ। ਜੇ ਆਪਾਂ ਡਾਕਟਰ ਦੇ ਜਾਂਦੇ ਹਾਂ, ਪਤਾ ਨਹੀਂ ਲੱਗਦਾ ਹੈਗਾ ਵੀ ਕਿਹੜੀ ਬਿਮਾਰੀ ਨਿਕਲ ਆਉਂਦੀ ਹੈ। ਇੱਕ ਨੂੰ ਲੈ ਕੇ ਜਾਵਾਂਗੇ ਜਾਂ ਚੈੱਕਅਪ ਹੁੰਦਾ ਤਾਂ ਪਤਾ ਨਹੀਂ ਕਿੰਨੀਆਂ ਕੁ ਬਿਮਾਰੀਆਂ ਨਿਕਲਦੀਆਂ ਨੇ। ਉਹ ਕਮੀ ਹੈ ਜੀ ਆਪਣੀਆਂ ਖੁਰਾਕਾਂ ਨੇ ਜਿਹੜੀਆਂ, ਉਹਨਾਂ ਦੇ ਵਿੱਚ ਜਿਹੜੀਆਂ ਖੁਰਾਕਾਂ ਨੇ ਉਹਨਾਂ 'ਚ ਰੇਹ ਸਪਰੇਅ ਦੀ ਵਰਤੋਂ ਬਹੁਤ ਹੋਣ ਲੱਗ ਗਈ। ਜਿਵੇਂ ਹਰਾ ਚਾਰਾ ਆਪਾਂ ਬੀਜਦੇ ਹਾਂ ਡੰਗਰਾਂ ਨੂੰ, ਉਹ ਅਗਲਾ ਪੂਰਾ ਸੂਰਾ ਜਿਹੀ ਜਗ੍ਹਾ ਰੱਖਦਾ। ਅਗਲਾ ਕਹਿੰਦਾ ਇੱਦੋਂ ਇੰਨੇ ਨਾਲ ਸਰ ਜੇ, ਬਸ ਇੱਦੋਂ ਵੱਧ ਨਾ ਬੀਜਣਾ ਪੈ ਜਾਵੇ, ਇੰਨੀ ਕੁ ਜਗ੍ਹਾ ਨਾਲ ਸਰ ਜਾਵੇ। ਫਿਰ ਜਦ ਉਹ ਹੁੰਦਾ ਨਹੀਂ, ਫਿਰ ਉਹ 'ਤੇ ਯੂਰੀਏ ਦੀ ਸਪਰੇਹਾਂ ਦੀ ਵਰਤੋਂ ਬਹੁਤ ਵੱਧ ਗਈ। ਇਸ ਲਈ ਜਿਵੇਂ ਹੁਣ ਆਪਾਂ ਹਰਾ ਚਾਰਾ ਬੀਜਣਾ, ਉਹਨੂੰ ਪਹਿਲਾਂ ਤਾਂ ਜੀ ਦੇਸੀ ਰਿਓ ਪਾਉਂਦੇ ਸੀ ਪਹਿਲਾਂ ਬਜ਼ੁਰਗ ਸਿਆਣੇ ਸੀ ਜਿਹੜੇ ਦੇਸੀ ਰਿਓ, ਪਰ ਹੁਣ ਦੇਸੀ ਰਿਓ ਪਊ ਕਿੱਥੋਂ? ਗੱਲਾਂ ਗਾਹਾਂ ਦੀ ਗਾਹਾਂ ਹੋਰ ਨਿਕਲ ਆਉਂਦੀਆਂ ਨੇ ਜੀ। ਕਿਉਂ? ਦੇਸੀ ਰਿਓ ਤਾਂ ਡੰਗਰਾਂ ਦਾ ਹੋਣਾ, ਡੰਗਰ ਹੁਣ ਅਗਲਾ ਕੋਈ ਰੱਖ ਕੇ ਰਾਜੀ ਨਹੀਂ ਜੀ। ਅਗਲਾ ਕਹਿੰਦਾ ਦੁੱਧ ਪੀਣ ਨੂੰ ਹੋਵੇ ਪਰ ਗੋਹਾ ਚੱਕਣ ਨੂੰ ਨਾ ਹੋਵੇ। ਜੇਕਰ ਦੁੱਧ ਪੀਣਾ ਤਾਂ ਆਪਾਂ ਨੂੰ ਡੰਗਰਾਂ ਦੀ ਸਾਂਭ ਸੰਭਾਲ ਬਹੁਤ ਜ਼ਰੂਰੀ ਹੈ। ਜੇਕਰ ਆਪਾਂ ਉਹਨਾਂ ਦੀ ਸਾਂਭ ਸੰਭਾਲ ਸਹੀ ਕਰਾਂਗੇ ਤਾਂ ਉਹਦਾ ਬੈਨੀਫਿਟ ਆਪਾਂ ਨੂੰ ਹੀ ਮਿਲਣਾ। ਇਸ ਲਈ ਪਹਿਲੀ ਗੱਲ ਤਾਂ ਜਿਹੜਾ ਆਪਾਂ ਹਰਾ ਚਾਰਾ ਬੀਜਣਾ, ਉਹਨੂੰ ਦੇਸੀ ਰਿਓ ਪਾਓ, ਦੇਸੀ ਰਿਓ ਪਾ ਕੇ ਉਹਦੇ ਵਿੱਚ ਹਰਾ ਚਾਰਾ ਬੀਜੋ। ਅਤੇ ਨੰਬਰ 2, ਉਹਦੀ ਜਗ੍ਹਾ ਜਿਹੜੀ ਜਗ੍ਹਾ ਥੋੜ੍ਹੀ ਵੱਧ ਰੱਖ ਲਓ। ਜੇ ਜਗ੍ਹਾ ਵੱਧ ਹੋਊਗੀ, ਫਿਰ ਉਹ ਆਪਾਂ ਜਾਂ ਟਾਈਮ ਮਿਲ ਜਾਣਾ ਉਹਨੂੰ, ਉਹਨੇ ਆਪੇ ਹੋ ਜਾਣਾ। ਅਤੇ ਰੇਹਾਂ ਸਪਰੇਹਾਂ ਦੀ ਜਿਹੜੀ ਵਰਤੋਂ ਆ, ਉਹ ਬਹੁਤ ਘੱਟ ਕਰਨੀ ਚਾਹੀਦੀ ਆ, ਨਾ ਮਾਤਰ। ਦੇਸੀ ਰਿਓ ਜਦ ਪਿਆ ਹੋਊ, ਆਪੇ ਫਸਲ ਨੇ ਤਾਂ ਹੋਣਾ ਥੱਲਿਓਂ ਤਾਕਤ ਦੇ ਨਾਲ ਹਰੇ। ਅਤੇ ਬਾਕੀ ਬਿਮਾਰੀਆਂ ਤੋਂ ਬਚਣ ਲਈ ਜੀ ਸਵੇਰ ਦੀ ਸੈਰ ਬਹੁਤ ਜ਼ਰੂਰੀ ਹੈ। ਮੈਂ ਤਾਂ ਤਕਰੀਬਨ ਬਹੁਤ ਹੋ ਗਿਆ ਟਾਈਮ ਜੀ, ਸੁਬਾਹ ਆਪਦਾ 5-4 ਕਿਲੋਮੀਟਰ ਸੈਰ ਨੂੰ ਜਾਂਦੇ ਹਾਂ ਅਤੇ ਵਧੀਆ ਜਾਣੀ ਬਹੁਤ ਸਰੀਰ ਫਿੱਟ ਰਹਿੰਦਾ। ਅੱਗੇ ਮੈਨੂੰ ਵੀ ਪ੍ਰੋਬਲਮ ਜਿਹੀ ਆਉਣ ਲੱਗਦੀ, ਮੈਂ ਦੇਖਿਆ ਜੇਕਰ ਸੈਰ ਨੂੰ ਜਾਂਦੇ ਹਾਂ, ਕੋਈ ਸਰੀਰ ਨੂੰ ਕੋਈ ਮੈਂ ਕਹਿੰਦਾ ਐਂ ਰਹਿੰਦਾ ਫੁੱਲ ਵਰਗਾ। ਅੱਗੇ ਮੈਂ ਦੇਖਿਆ, ਪਹਿਲਾਂ ਮੈਂ ਜਾਂਦਾ ਸੀਗਾ ਜੀ ਸੈਰ ਨੂੰ, ਵਿੱਚ ਹੀ ਮੈਂ ਹਟ ਗਿਆ। ਹਟਣ ਦੇ ਨਾਲ ਮੈਨੂੰ ਸੁਬਾਹ ਜਿਵੇਂ ਲਾ ਲਓ ਵੀ ਭੁੱਖ ਦੀ ਕਮੀ ਲੱਗ ਜਾਂਦੀ ਹੈ। ਇੱਕ ਤਾਂ ਭੁੱਖ ਨਹੀਂ ਲੱਗਦੀ ਟਾਈਮ ਨਾਲ। ਜੇ ਆਪਾਂ ਸੈਰ ਕਰਕੇ ਆਉਂਦੇ ਹਾਂ, ਬਸ ਸਰੀਰ ਦੇ ਅੰਦਰੋਂ ਸੈੱਲ ਨੇ ਟੁੱਟਦੇ ਨੇ, ਭੁੱਖ ਲੱਗਦੀ ਆ ਆਪੇ ਆਟੋਮੈਟਿਕ। ਨਹੀਂ ਪਹਿਲਾਂ ਕਹੀ ਜਾਣਾ ਘਰਦਿਆਂ, ਰੋਟੀ ਖਾ ਲਓ, ਰੋਟੀ ਖਾ ਲਓ, ਕਹਿ ਦੇਣਾ ਭੁੱਖ ਨਹੀਂ, ਭੁੱਖ ਨਹੀਂ। ਭੁੱਖ ਤਾਂ ਤਦੇ ਲੱਗੂ ਜੇ ਆਪਾਂ ਮਾੜਾ ਮੋਟਾ ਸਰੀਰ ਦੀ ਐਕਸਰਸਾਈਜ਼ ਕਰਾਂਗੇ, ਮਾੜਾ ਮੋਟਾ ਬਾਹਰ ਅੰਦਰ ਜਾਵਾਂਗੇ। ਇਸ ਲਈ ਸੁਬਾਹ ਦੀ ਸੈਰ ਜਿਹੜੀ ਹੈ ਜੀ, ਉਹ ਬਹੁਤ ਜ਼ਰੂਰੀ ਆ। ਮੈਂ ਅਤੇ ਸਾਡਾ ਜੈਕ, ਜੈਕ ਦੀ ਵੀ ਕਰਾਉਂਦਾ ਜੀ ਮੈਂ, ਇਹ ਵੀ ਸਾਰੀ ਦਿਹਾੜੀ ਫਿਰ ਆਰਾਮ ਨਾਲ ਬੈਠਾ ਰਹਿੰਦਾ। ਸੁਬਾਹ ਆਉਂਦੇ ਹਾਂ ਅਸੀਂ, ਬਾਹਰਲਾ ਵਾਤਾਵਰਨ, ਸ਼ਾਂਤੀ, ਬਹੁਤ ਵਧੀਆ ਮੌਸਮ ਹੁੰਦਾ। ਜਾਣੀ ਸੈਰ ਬਹੁਤ ਜ਼ਰੂਰੀ ਹੈ ਜੀ, ਸਭ ਨੂੰ ਕਰਨੀ ਚਾਹੀਦੀ ਹੈ। ਅਤੇ ਸੁਬਾਹ ਦਾ ਜਿਹੜਾ ਵਾਤਾਵਰਨ ਹੈ, ਉਹ ਬੜਾ ਸ਼ਾਂਤਮਈ ਹੁੰਦਾ, ਬੜੇ ਵਧੀਆ। ਜਿਹੜਾ ਸੂਰਜ ਦੀ ਰੋਸ਼ਨੀ ਆ, ਉਹ ਬੜੀ ਵਧੀਆ ਤੁਹਾਨੂੰ ਲੱਗਦੀ ਆ। ਸੁਬਾਹ ਸੁਬਾਹ ਸ਼ਾਂਤ, ਐਨ ਸਾਫ਼ ਸੁਥਰਾ ਵਾਤਾਵਰਨ। ਇਹਦੇ ਨਾਲ, ਸੈਰ ਨਾਲ ਜਾਣੀ ਬਹੁਤ ਬਿਮਾਰੀਆਂ ਦਾ ਉਹ ਹੈ, ਫਾਇਦਾ ਹੁੰਦਾ ਜੀ, ਬਚਤ ਹੁੰਦੀ ਆ ਬਹੁਤ ਬਿਮਾਰੀਆਂ ਤੋਂ। ਆਪਾਂ ਜਦ ਭੁੱਖ ਲੱਗਣੀ ਆ, ਆਪੇ ਅੰਦਰ ਸਰੀਰ ਸੁਬਾਹ ਸੈੱਲ ਟੁੱਟਦੇ ਨੇ, ਥੋੜ੍ਹਾ ਸੈਰ ਕਰਨ ਜਾਂਦੇ ਹਾਂ, ਫਿਰ ਨਵੇਂ ਬਣਦੇ ਨੇ। ਜਾਣੀ ਉਹਦੇ ਨਾਲ ਬਹੁਤ ਵਧੀਆ, ਜਾਣੀ ਸੁਬਾਹ ਦੀ ਸੈਰ ਜੀ ਸਭ ਨੂੰ ਕਰਨੀ ਚਾਹੀਦੀ ਹੈ। ਹੁਣ ਬਿਮਾਰੀਆਂ ਨੇ ਜਿਹੜੀਆਂ ਬਹੁਤ ਨੇ, ਪਤਾ ਹੀ ਨਹੀਂ ਲੱਗਦਾ ਵੀ ਕਿਹੜੀ ਬਿਮਾਰੀ ਹੈ, ਕਿਹੜੀ ਨੂੰ ਕਿਹੜੀਆਂ ਨੇ। ਕਿਉਂ ਜਿਹੜੀਆਂ ਖਾਦ ਖੁਰਾਕਾਂ ਨੇ, ਮੇਨ ਆਪਣੇ ਖਾਦ ਖੁਰਾਕਾਂ ਤੋਂ ਹੀ ਆ। ਜਿਹੜਾ ਰੇਹ ਸਪਰੇਅ ਪੈਂਦਾ ਜੀ ਨਿਰਾ, ਉਹਦੀ ਰੇਹ ਸਪਰੇਅ ਦੀ ਵਰਤੋਂ ਆ ਜਿਹੜੀ ਘੱਟ ਕਰੋ। ਬਾਕੀ ਜਿੰਨੀਆਂ ਆਪਾਂ ਸਬਜ਼ੀਆਂ ਨੇ, ਸਬਜ਼ੀਆਂ ਵੀ ਆਪਾਂ ਨੂੰ ਖੁਦ ਉਗਾਉਣੀਆਂ ਚਾਹੀਦੀਆਂ ਨੇ ਆਪਦੇ ਜੋਗ, ਬਾਹਲਾ ਨਹੀਂ ਤਾਂ ਆਪਦੇ ਜੋਗੀ ਤਾਂ ਉਗਾਓ। ਇਹਦੇ ਲਈ ਜਾਣੀ ਆਹ ਗੱਲਾਂ ਦਾ ਜਾਣੀ ਧਿਆਨ ਮੇਰੇ ਅੱਜ ਮਨ 'ਚ ਵਿਚਾਰ ਆਇਆ ਵੀ ਆਪਾਂ ਕਿਉਂ ਨਾ ਇਹ ਗੱਲਾਂ ਸਾਂਝੀਆਂ ਕਰੀਏ। ਬਾਕੀ ਕਮੈਂਟਾਂ ਦੇ ਵਿੱਚ ਦੱਸਿਓ ਵੀ ਗੱਲ ਸਹੀ ਆ ਜਾਂ ਗਲਤ ਆ, ਵੀ ਸੁਬਾਹ ਦੀ ਸੈਰ ਤਾਂ ਡਾਕਟਰ ਵੀ ਦੱਸਦੇ ਨੇ ਵੀ ਜ਼ਰੂਰੀ ਹੈ। ਜਾਣੀ ਮੈਨੂੰ ਐਂ ਲੱਗਦਾ ਵੀ ਕਰਕੇ ਸੁਬਾਹ ਦੀ ਸੈਰ ਨੂੰ ਸਰੀਰ ਜਾਣੀ ਐਨ ਰਹਿੰਦਾ, ਕੋਈ ਵਾਸਤਾ ਨਹੀਂ, ਚਿਹਰੇ 'ਤੇ ਰੌਣਕ ਰਹਿੰਦੀ ਆ ਸਾਰੀ ਦਿਹਾੜੀ। ਜਾਣੀ ਕੋਈ ਐ ਨਹੀਂ ਹੈਗਾ ਵੀ ਤੁਹਾਨੂੰ ਐਂ ਲੱਗਦਾ ਵੀ, ਮੈਨੂੰ ਤਾਂ ਜਾਣੀ ਬਹੁਤ, ਜਿੱਦਣ ਮੈਂ ਨਾ ਕਰਾਂ, ਮੈਨੂੰ ਤਾਂ ਐਂ ਹੋ ਜਾਂਦਾ ਵੀ ਪਤਾ ਨਹੀਂ ਕੀ ਹੋ ਗਿਆ ਅੱਜ, ਸਰੀਰ ਸਾਰਾ ਊਈਂ ਥੱਕਿਆ ਥੱਕਿਆ ਜਿਹਾ।
ਤੇ ਬਾਹਰਲਾ ਵਾਤਾਵਰਨ ਬਹੁਤ ਵਧੀਆ ਜੀ ਮਿਲਦਾ ਸੁਬਾਹ ਸੁਬਾਹ, ਕੋਈ ਤੁਹਾਨੂੰ ਐ ਨਹੀਂ ਵੀ ਦਿੱਕਤ ਆ, ਕੋਈ ਉਹ ਨਹੀਂ। ਤੇ ਐਂ ਕਰਕੇ ਵੀ ਜ਼ਰੂਰੀ ਆ ਸੁਬਾਹ ਦੀ ਸੈਰ ਸਾਰਿਆਂ ਨੂੰ ਕਰਨੀ ਚਾਹੀਦੀ ਆ, ਜੇਕਰ ਆਪਾਂ ਲੰਬੀ ਜ਼ਿੰਦਗੀ ਜਿਉਣੀ ਆ ਤੇ ਬਿਮਾਰੀਆਂ ਤੋਂ ਬਚਣਾ। ਯਾਨੀ ਆਹ ਗੱਲਾਂ ਦਾ ਧਿਆਨ ਜੀ ਜ਼ਰੂਰ ਰੱਖੋ। ਹਰੇ ਚਾਰੇ 'ਚ ਰੇਹ ਸਪਰੇਹਾਂ ਦੀ ਕਮੀ ਘੱਟ ਕਰੋ ਜੀ, ਬਾਹਲੀ ਨਾ ਵਰਤੋਂ ਕਰੋ ਜਿੰਨਾ ਆਪਾਂ, ਕਿਉਂ ਜਿਹੜਾ ਡੰਗਰਾਂ ਨੂੰ ਆਪਾਂ ਪਾਉਣਾ, ਉਹ ਆਪਾਂ ਨੂੰ ਦੁੱਧ 'ਚ ਆਉਣਾ, ਦੁੱਧ ਦੇ ਨਾਲ ਹੀ ਬਿਮਾਰੀਆਂ ਲੱਗਣੀਆਂ ਨੇ। ਹੁਣ ਆਪਾਂ ਜੇ ਕਹੀਏ ਵੀ ਦੁੱਧ ਤੋਂ ਬਿਨਾਂ ਆਪਾਂ ਨਹੀਂ ਸਾਰ ਸਕਦੇ, ਦਹੀਂ ਤੋਂ ਬਿਨਾਂ ਨਹੀਂ ਸਾਰ ਸਕਦੇ, ਚਾਹ 'ਚ ਵੀ ਦੁੱਧ ਪੈਣਾ, ਦੁੱਧ ਤੋਂ ਬਿਨਾਂ ਆਪਾਂ ਦੱਸੋ ਵੀ ਕਿਵੇਂ ਸਾਰਾਂਗੇ? ਸਾਰ ਸਕਦੇ ਹਾਂ? ਮੇਰੇ ਹਿਸਾਬ ਨਾਲ ਤਾਂ ਨਹੀਂ ਸਾਰ ਸਕਦੇ। ਇਸ ਲਈ ਸਾਰਿਆਂ ਨੂੰ ਚਾਹੀਦਾ ਵੀ ਸੁਬਾਹ ਉੱਠ ਕੇ ਸਰੀਰ ਨੂੰ ਆਪਣੇ ਨੂੰ ਥੋੜ੍ਹਾ ਜਿਹਾ ਐਕਸਰਸਾਈਜ਼ ਕਰੋ, ਬਾਹਰ ਜਾਓ, 5-4 ਕਿਲੋਮੀਟਰ ਸੈਰ ਜਾਣੀ ਜ਼ਰੂਰੀ ਹੈ ਜੀ। ਅੱਛਾ ਜੀ, ਅੱਜ ਦਾ ਇੰਨਾ ਹੀ ਬਹੁਤ ਹੈ। ਅਗਲੇ ਬਲੌਗ 'ਚ ਫਿਰ ਮਿਲਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।